ਕੈਮਰਾ ਮੋਟਰਸਾਈਕਲ ਨੂੰ ਕਿੱਥੋਂ ਆਣਾ ਹੁਣ ਕੁਝ ਵੀ ਹੋਰ
ਦੂਜਾ ਆ।
ਆ ਜਾਓ ਦੁਕਾਨ ਤਿੰਨ ਵਜੇ ਬੰਨੇ ਉੱਥੇ ਖੜੇ
ਆ ਆ ਯਾਰ ਭੈਣ ਚੋ, ਇੱਕ ਇਹ ਆ।
ਐਨਕਾਂ ਲਾਈਆਂ ਆ।
ਲੱਗਦਾ
ਕਿ- ਉਹ ਮੋਟਰ ਨੰਬਰ
ਮੋਟਰਸਾਈਕਲ ਪਲਸਰ ਪੁਲਸਰ ਲੱਗਦਾ ਕੋਈ। ਚਟਕਾਰੇ ਵਾਲੇ ਕੈਮਰੇ 'ਚ ਆਇਆ ਹੋਣਾ।
ਅੰਦਰ ਕੈਮਰਾ ਹੈ ਹੈਗਾ ਅੰਦਰ ਵੀ ਕੈਮਰਾ ਕੈਮਰੇ ਤਿੰਨੇ ਚੱਲਦੇ ਬਾਹਰ ਵੀ ਚੱਲਦਾ।
ਬੜਾ ਕਰਕੇ ਹੀ ਆ। ਹਾਂਜੀ।
ਉਹਨੇ ਭੈਣ ਚੋਦ ਦਾ ਮੈਂ ਤਾਂ ਢਾਹ ਲਿਆ ਨਾ ਇੱਥੇ ਉਹ ਰਿਵਾਲਵਰ ਰੱਖੀ ਉਹ ਦੂਆ ਕਹਿੰਦਾ ਮੈਂ ਕਹਿੰਦਾ ਜੇ ਰੌਲਾ ਪਾਇਆ ਕਹਿੰਦਾ ਮੈਂ ਡਾਟ
ਬਾਹਰ ਦਾ ਹੋ ਗਈ ਹੁਣ ਇੱਥੇ ਕੀ ਆ ਉਹ ਬਾਹਰ ਦਾ ਹੋ ਗਈ ਭਰਾਵਾ ਲੁੱਟ ਕੇ ਲੈ ਗਏ।
ਕਹਿੰਦਾ ਗੋਲੀ ਚਲਾ ਦੇਣੀ।
ਨਾ ਸਾਲਾ ਮਾਂ ਕਿੱਥੇ ਆ ਭੈਣ ਇਹ ਤੇ ਇੰਨੀ ਸੀਰੀਅਸ ਗੱਲ ਦਾ ਨੂੰ ਮਜ਼ਾਕ ਕੋਈ ਥੋੜਾ ਕੇਸ ਕੋਈ ਨਹੀਂ ਕੀਤਾ ਕਿਤੇ।
ਹਾਂਜੀ ਕੱਲਾ ਹੀ ਬਸ ਮੈਂ ਕੱਲਾ ਹੀ ਘਰ ਨੂੰ ਬਸ ਬੱਬੂ ਨੂੰ ਫੋਨ ਬੱਬੂ ਨੂੰ ਫੋਨ ਕਰਨ ਲੱਗਾ ਸੀ ਮੈਂ ਕਿਹਾ ਮੈਂ ਇਹ ਬੰਦ ਕਰ ਦਈਏ ਦੁਕਾਨ
ਹੈ
ਅੱਜ ਥੋੜਾ
ਆਏ ਮੋਟਰਸਾਈਕਲ ਤੇ ਆਏ ਆ।
ਗੋਲੀ ਮਾਰ ਦੇਣੀ ਆ।
ਜਵਾਨ ਬੰਦਾ ਹੋਵੇ ਤਾਂ ਬੰਦਾ ਕਵੇ ਵੀ ਲੈ ਤਾਂ ਦੇਖ ਤਾਂ ਸਹੀ ਭੈਣ ਚੋ।
ਉਹ ਕਹਿੰਦਾ ਗੋਲੀ ਮਾਰ ਦੇਣੀ ਆ।
ਦੇਖ ਤਾਂ ਸਹੀ। ਤਾਂ ਸਾਲਾ ਬਾਹਲਾ ਹੀ ਕੰਮ ਖਰਾਬ ਆਈ ਆ ਇੱਥੇ ਕਾਦੀ ਕਿਆ ਪੁਲਿਸ ਖੜੀ?
ਕਹਿੰਦਾ ਗਨ ਪੁਆਇੰਟ ਤੇ ਆ
ਬਸ।
ਇੱਧਰ ਨੂੰ ਕਹੋਲੇ ਮੋਟਰ ਸਟਾਰਟ ਸੀਗਾ ਤੇਰਾ ਗਾੜ ਬੈਠ ਦੌੜ ਗਏ ਆ ਥਾਣੇ ਵਾਲੇ ਵਾਲੇ ਫੋਨ ਹੀ ਨਹੀਂ ਕੋਈ ਮਿਲਦਾ
ਬਸ। ਹੋਰ।
ਇਹ ਗੇੜਾ ਕੱਢ ਕੇ ਕਿਉਂ ਲੱਗਦੇ ਆ ਪਹਿਲਾਂ? ਗੇੜਾ ਕੱਢ ਕੇ ਗਿਓ ਆ, ਪੱਕੀ ਗੱਲ ਆ। ਦਰਾਜ ਦਰਾਜ ਤੇ ਸਿੱਧਾ ਹੱਥ ਪਾਇਆ ਉਹਨੇ। ਸਿੱਧਾ ਹੱਥ ਪਾਇਆ ਦਰਾਜ ਤੇ ਉਹਨੇ। ਦਰਾਜ ਤਾਂ ਚਾਰ ਪੰਜ ਵਾਰ ਦਾ ਇਹ ਗਿਓ ਆ ਪਹਿਲਾਂ ਆ ਕੇ ਗਿਓ ਆ ਪਹਿਲਾਂ। ਇਹ ਦੁਕਾਨ ਤੋਂ ਹੋ ਕੇ ਗਿਓ ਆ ਪਹਿਲਾਂ ਪੱਕੀ ਗੱਲ ਵਾ, ਹੋ ਕੇ ਗਿਓ ਆ। ਇਹਨੂੰ ਪਤਾ ਹੈ ਪੇਮੈਂਟ।
ਆ ਆ ਆ ਯਾਰ ਯਾਰ ਆਇਆ ਉਹ ਦੌਰ ਡੱਬੇ ਹੀ ਲਿਆ ਉਹ ਉਹਦਾ ਲਿਆ
ਆਂਦੇ ਮੈਨੂੰ ਦੱਸ ਲਿਆ ਨਾ
ਅੱਛਾ।
ਆ ਦੇ ਆ
ਅੱਛਾ।
ਉਹ ਦੂਜਾ ਬੰਦਾ ਆ ਕੇ ਦਾਲ ਕੱਢ ਕੇ ਆ ਗਿਆ ਉਹਨੇ ਮੈਂ ਉਹਦਾ ਉਹ ਉਹਦਾ ਉਹਨਾਂ ਉਹਨਾਂ ਦੇਖ ਲੈ ਉਹ ਲਿਆ ਉਹ ਲਿਆ ਥੱਲੇ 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 ਹਿੱਲੇ ਯਾਰ।
ਇਹਦਾ ਮੂੰਹ ਦੀਦਾ ਮਾੜਾ ਜਿਹਾ ਬੰਦੇ ਦਾ ਐਨਕ ਵਾਲੇ ਦੇ ਦੀਦਾ ਉਹ ਦੱਬੇ ਹੀ ਲਿਆ ਮੈਨੂੰ ਥੱਲੇ ਸੱਟ ਲਿਆ ਨਾ ਕਹਿੰਦਾ ਜੇ ਰੌਲਾ ਪਾਇਆ ਫਿਰ
ਫੋਨ ਫੋਨ ਕਿੱਥੋਂ ਕਰ ਲੈਣਾ ਸੀ? ਫੋਨ ਤਾਂ ਭੈਣ ਚੋ ਫੋਨ ਤਾਂ ਖੋਹ ਹੀ ਲਿਆ ਅਗਲੇ ਨੇ।
ਹਾਂ
ਫੋਨ ਕਿੱਥੋਂ ਕਰ ਲੈਣਾ ਸੀ?
ਆਹ ਪੰਜਾਬੀ ਕਹਿੰਦਾ ਜੇ ਰੌਲਾ ਪਾਇਆ ਕਹਿੰਦਾ ਦੇਖੀ ਕਹਿੰਦਾ ਹੁਣ ਤਾਂ ਹੁਣ ਕੀ ਪਤਾ
ਪਹਿਲਾਂ ਰੇਕੀ ਕੀਤੀ ਹੋਣੀ ਉਹਨਾਂ ਨੇ।
ਤਿੰਨ ਤੀਜਾ ਉੱਤੇ ਖੜਾ ਦੋ ਅੰਦਰ ਆਏ।
ਹੋਰ।
ਮੈਨੂੰ ਸੋਚਦਾ ਨਹੀਂ ਕੁਛ ਇਹ ਵੀ ਗੱਲ।
ਫੋਟੋ ਖਿੱਚ ਕੇ।